ਇੱਕ ਨਵਾਂ ਰਿਕਾਰਡ ਜਿਹੜਾ ਕਾਇਮ ਕਰ ਲਿੱਤਾ ਗਿਆ ਹੈ। ਜਿਸ ਵੇਲੇ ਪੂਰੀ ਦੁਨੀਆ ਦੇ ਵਿੱਚ ਸ਼ੇਅਰ ਮਾਰਕੀਟ ਜਿਹੜੀ ਹੈ ਗਿਰਾਵਟ ਵੱਲ ਜਾ ਰਹੀ ਸੀ, ਤਾਂ ਉਸ ਵੇਲੇ ਇਸ ਕੰਪਨੀ ਦੇ ਵੱਲੋਂ ਨਵੇਂ ਰਿਕਾਰਡ ਜਿਹੜੇ ਨੇ ਕਾਇਮ ਕਰ ਲਿੱਤੇ ਗਏ ਨੇ। ਲੁਧਿਆਣਾ ਦੀ ਨਾਮੀ ਕੰਪਨੀ ਹੈ ਸੀਗਲ ਇੰਡੀਆ ਲਿਮਟਿਡ, ਜਿਸ ਦੇ ਵੱਲੋਂ ਇਹ ਨਵਾਂ ਰਿਕਾਰਡ ਸਥਾਪਿਤ ਕੀਤਾ ਗਿਆ ਹੈ। ਦੱਸ ਦਈਏ ਕਿ ਪੂਰੀ ਦੁਨੀਆ ਦੇ ਵਿੱਚ ਸ਼ੇਅਰ ਬਾਜ਼ਾਰ ਜਿਹੜਾ ਡਿੱਗਦਾ ਹੋਇਆ ਦੇਖਿਆ ਜਾ ਸਕਦਾ ਸੀ, ਜਿਸ ਵੇਲੇ ਇਸ ਕੰਪਨੀ ਦਾ ਆਈਪੀਓ ਜਿਹੜਾ ਹੈ ਚੌਦਾਂ ਗੁਣਾ ਵੱਧ ਸਬਸਕ੍ਰਾਈਬ ਹੋਇਆ। ਤਾਂ ਬੜੀ ਵੱਡੀ ਖਬਰ ਜਿਹੜੀ ਹੈ ਲੁਧਿਆਣਾ ਸ਼ਹਿਰ ਦੇ ਨਾਲ ਜੁੜੀ ਹੋਈ ਹੈ। ਗੌਰਤਲਬ ਹੈ ਕਿ ਇਹ ਆਈਪੀਓ ਬਾਰਾਂ ਸੌ ਇਕਵੰਜਾ ਕਰੋੜ ਦਾ ਹੁਣ ਤੱਕ ਦਾ ਪੰਜਾਬ ਦਾ ਸਭ ਤੋਂ ਵੱਡਾ ਆਈਪੀਓ ਹੈ। ਕੰਪਨੀ ਨੇ ਐਮਡੀ ਰਮਨੀਕ ਸਹਿਗਲ ਨੇ, ਜਿਹੜੇ ਕੰਪਨੀ ਦੇ ਐਮਡੀ ਨੇ ਰਮਨੀਕ ਸਹਿਗਲ, ਉਹਨਾਂ ਨੇ ਆਪਣੇ ਉਹਨਾਂ ਨੇ ਆਪਣੇ ਕਾਰੋਬਾਰੀ ਹੁਨਰ ਦੇ ਨਾਲ ਬਹੁਤ ਹੀ ਘੱਟ ਸਮੇਂ ਦੇ ਵਿੱਚ ਆਪਣੀ ਸਾਖ ਤੇਜ਼ੀ ਦੇ ਨਾਲ ਸਥਾਪਿਤ ਕਰਕੇ ਇੱਕ ਨਵਾਂ ਰਿਕਾਰਡ ਜਿਹੜਾ ਇਸ ਵੇਲੇ ਕਾਇਮ ਕੀਤਾ। ਦੱਸ ਦਈਏ ਕਿ ਨੌਜਵਾਨ ਕਾਰੋਬਾਰੀ ਰਮਨੀਕ ਦੀ ਕੰਪਨੀ ਦਾ ਆਈਪੀਓ ਇੱਕ ਅਗਸਤ ਨੂੰ ਲਾਂਚ ਹੋਣ ਤੋਂ ਬਾਅਦ ਬੜੇ ਹੀ ਘੱਟ ਸਮੇਂ ਦੇ ਵਿੱਚ ਨਵੀਆਂ ਬੁਲੰਦੀਆਂ ਲਗਾਤਾਰ ਹੀ ਹਾਸਲ ਕਰ ਕਰ ਰਿਹਾ। ਤੇ ਦੱਸ ਦਈਏ ਕਿ Ceigall India limited company highway, tunnel, ਇਸ ਦੇ ਨਾਲ ਹੀ ਵੱਡੀ ਵੱਡੀ ਇਮਾਰਤਾਂ ਬਣਾਉਣ ਦੇ ਵਿੱਚ ਮਾਹਿਰ ਮੰਨਿਆ ਜਾਂਦਾ ਹੈ। ਕੰਪਨੀ ਦੇ ਆਈਪੀਓ ਦੇ ਚਲਦੇ ਇੰਡਸਟਰੀਅਲ ਸਿਟੀ ਲੁਧਿਆਣਾ ਦੀ ਸਾਖ ਵਿੱਚ ਵੀ ਕਾਫੀ ਜ਼ਿਆਦਾ ਇਜ਼ਾਫਾ ਹੋਇਆ ਹੈ। ਦੱਸ ਦਈਏ ਕਿ ਸੋਮਵਾਰ ਨੂੰ ਭਾਰਤੀ ਸ਼ੇਅਰ ਮਾਰਕੀਟ ਬਾਈ ਸੌ ਅੰਕ ਗਿਰੀ, ਜਦਕਿ ਇੰਟਰਨੈਸ਼ਨਲ ਮਾਰਕੀਟ ਵੀ ਕਾਫੀ ਜ਼ਿਆਦਾ ਹੇਠਾਂ ਜਾਂਦਾ ਹੋਇਆ ਦੇਖਿਆ ਜਾ ਸਕਦਾ ਸੀ। ਜਾਪਾਨ ਟੋਕੀਓ ਦੇ ਸ਼ੇਅਰ ਬਾਜ਼ਾਰ ਦੇ ਵਿੱਚ ਵੀ ਵਿੱਚ ਹੀ ਬੰਦ ਕਰ ਦਿੱਤਾ ਗਿਆ ਸੀ। ਤਾਂ ਉਸ ਸਮੇਂ ਦੇਖਿਆ ਗਿਆ ਕਿ ਸੀਗਲ ਇੰਡੀਆ ਲਿਮਟਿਡ, ਜੋ ਕਿ ਲੁਧਿਆਣਾ ਦੀ ਇੱਕ ਨਾਮੀ ਕੰਪਨੀ ਹੈ, ਇਸ ਦੇ ਆਈਪੀਓ ਦੇ ਵਿੱਚ ਚੌਦਾਂ ਗੁਣਾ ਵੱਧ ਜਿਹੜਾ ਇਹ ਸਬਸਕ੍ਰਾਈਬ ਹੋਇਆ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਤੇ ਲਗਾਤਾਰ ਹੀ ਦੇਖਿਆ ਜਾ ਸਕਦਾ ਹੈ ਕਿ ਜਿਹੜੇ ਨੌਜਵਾਨ ਕਾਰੋਬਾਰੀ ਨੇ ਰਮਨੀਕ ਸਹਿਗਲ, ਤਾਂ ਨਵੀਂ ਬੁਲੰਦੀਆਂ ਉਹਨਾਂ ਦੇ ਵੱਲੋਂ, ਇਸ ਨਾਲ ਹੀ ਉਹਨਾਂ ਦੀ ਕੰਪਨੀ ਦੇ ਵੱਲੋਂ ਲਗਾਤਾਰ ਹੀ ਹਾਸਲ ਹਾਸਲ ਕਰਕੇ ਨਾ ਸਿਰਫ ਆਪਣੀ ਕੰਪਨੀ ਬਲਕਿ ਲੁਧਿਆਣਾ ਸ਼ਹਿਰ ਦਾ ਨਾਮ ਵੀ ਰੌਸ਼ਨ ਕੀਤਾ ਗਿਆ। ਖਬਰ ਮਹਾਨਗਰ ਲੁਧਿਆਣਾ ਦੀ ਨਾਮੀ ਕੰਪਨੀ ਸੀਗਲ ਇੰਡੀਆ ਲਿਮਟਿਡ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਸੀਗਲ ਇੰਡੀਆ ਦੇ ਵੱਲੋਂ ਹੁਣ ਇੱਕ ਨਵਾਂ ਰਿਕਾਰਡ ਜਿਹੜਾ ਕਾਇਮ ਕਰ ਲਿੱਤਾ ਗਿਆ ਹੈ। ਜਿਸ ਵੇਲੇ ਪੂਰੀ ਦੁਨੀਆ ਦੇ ਵਿੱਚ ਸ਼ੇਅਰ ਮਾਰਕੀਟ ਜਿਹੜੀ ਹੈ ਗਿਰਾਵਟ ਵੱਲ ਜਾ ਰਹੀ ਸੀ, ਤਾਂ ਉਸ ਵੇਲੇ ਇਸ ਕੰਪਨੀ ਦੇ ਵੱਲੋਂ ਨਵੇਂ ਰਿਕਾਰਡ ਜਿਹੜੇ ਨੇ ਕਾਇਮ ਕਰ ਲਿੱਤੇ ਗਏ ਨੇ। ਲੁਧਿਆਣਾ ਦੀ ਨਾਮੀ ਕੰਪਨੀ ਹੈ ਸੀਗਲ ਇੰਡੀਆ ਲਿਮਟਿਡ, ਜਿਸ ਦੇ ਵੱਲੋਂ ਇਹ ਨਵਾਂ ਰਿਕਾਰਡ ਸਥਾਪਿਤ ਕੀਤਾ ਗਿਆ ਹੈ। ਦੱਸ ਦਈਏ ਕਿ ਪੂਰੀ ਦੁਨੀਆ ਦੇ ਵਿੱਚ ਸ਼ੇਅਰ ਬਾਜ਼ਾਰ ਜਿਹੜਾ ਡਿੱਗਦਾ ਹੋਇਆ ਦੇਖਿਆ ਜਾ ਸਕਦਾ ਸੀ, ਜਿਸ ਵੇਲੇ ਇਸ ਕੰਪਨੀ ਦਾ ਆਈਪੀਓ ਜਿਹੜਾ ਹੈ ਚੌਦਾਂ ਗੁਣਾ ਵੱਧ ਸਬਸਕ੍ਰਾਈਬ ਹੋਇਆ। ਤਾਂ ਬੜੀ ਵੱਡੀ ਖਬਰ ਜਿਹੜੀ ਹੈ ਲੁਧਿਆਣਾ ਸ਼ਹਿਰ ਦੇ ਨਾਲ ਜੁੜੀ ਹੋਈ ਹੈ। ਗੌਰਤਲਬ ਹੈ ਕਿ ਇਹ ਆਈਪੀਓ ਬਾਰਾਂ ਸੌ ਇਕਵੰਜਾ ਕਰੋੜ ਦਾ ਹੁਣ ਤੱਕ ਦਾ ਪੰਜਾਬ ਦਾ ਸਭ ਤੋਂ ਵੱਡਾ ਆਈਪੀਓ ਹੈ। ਕੰਪਨੀ ਨੇ ਐਮਡੀ ਰਮਨੀਕ ਸਹਿਗਲ ਨੇ, ਜਿਹੜੇ ਕੰਪਨੀ ਦੇ ਐਮਡੀ ਨੇ ਰਮਨੀਕ ਸਹਿਗਲ, ਉਹਨਾਂ ਨੇ ਆਪਣੇ ਉਹਨਾਂ ਨੇ ਆਪਣੇ ਕਾਰੋਬਾਰੀ ਹੁਨਰ ਦੇ ਨਾਲ ਬਹੁਤ ਹੀ ਘੱਟ ਸਮੇਂ ਦੇ ਵਿੱਚ ਆਪਣੀ ਸਾਖ ਤੇਜ਼ੀ ਦੇ ਨਾਲ ਸਥਾਪਿਤ ਕਰਕੇ ਇੱਕ ਨਵਾਂ ਰਿਕਾਰਡ ਜਿਹੜਾ ਇਸ ਵੇਲੇ ਕਾਇਮ ਕੀਤਾ। ਦੱਸਦੀ ਕਿ ਨੌਜਵਾਨ ਕਾਰੋਬਾਰੀ ਰਮਨੀਕ ਦੀ ਕੰਪਨੀ ਦਾ ਆਈਪੀਓ ਇੱਕ ਅਗਸਤ ਨੂੰ ਲਾਂਚ ਹੋਣ ਤੋਂ ਬਾਅਦ ਬੜੇ ਹੀ ਘੱਟ ਸਮੇਂ ਦੇ ਵਿੱਚ ਨਵੀਆਂ ਬੁਲੰਦੀਆਂ ਲਗਾਤਾਰ ਹੀ ਹਾਸਲ ਕਰ ਕਰ ਰਿਹਾ। ਤੇ ਦੱਸਦੇ ਕਿ Ceigall India limited company highway, tunnel, ਇਸ ਦੇ ਨਾਲ ਹੀ ਵੱਡੀ ਵੱਡੀ ਇਮਾਰਤਾਂ ਬਣਾਉਣ ਦੇ ਵਿੱਚ ਮਾਹਿਰ ਮੰਨਿਆ ਜਾਂਦਾ ਹੈ। ਕੰਪਨੀ ਦੇ ਆਈਪੀਓ ਦੇ ਚਲਦੇ ਇੰਡਸਟਰੀਅਲ ਸਿਟੀ ਲੁਧਿਆਣਾ ਦੀ ਸਾਖ ਵਿੱਚ ਵੀ ਕਾਫੀ ਜ਼ਿਆਦਾ ਇਜ਼ਾਫਾ ਹੋਇਆ ਹੈ। ਦੱਸ ਦਈਏ ਕਿ ਸੋਮਵਾਰ ਨੂੰ ਭਾਰਤੀ ਸ਼ੇਅਰ ਮਾਰਕੀਟ ਬਾਈ ਸੌ ਅੰਕ ਗਿਰੀ, ਜਦਕਿ ਇੰਟਰਨੈਸ਼ਨਲ ਮਾਰਕੀਟ ਵੀ ਕਾਫੀ ਜ਼ਿਆਦਾ ਹੇਠਾਂ ਜਾਂਦਾ ਹੋਇਆ ਦੇਖਿਆ ਜਾ ਸਕਦਾ ਸੀ। ਜਾਪਾਨ ਟੋਕੀਓ ਦੇ ਸ਼ੇਅਰ ਬਾਜ਼ਾਰ ਦੇ ਵਿੱਚ ਵੀ ਵਿੱਚ ਹੀ ਬੰਦ ਕਰ ਦਿੱਤਾ ਗਿਆ ਸੀ। ਤਾਂ ਉਸ ਸਮੇਂ ਦੇਖਿਆ ਗਿਆ ਕਿ ਸੀਗਲ ਇੰਡੀਆ ਲਿਮਟਿਡ, ਜੋ ਕਿ ਲੁਧਿਆਣਾ ਦੀ ਇੱਕ ਨਾਮੀ ਕੰਪਨੀ ਹੈ, ਇਸ ਦੇ ਆਈਪੀਓ ਦੇ ਵਿੱਚ ਚੌਦਾਂ ਗੁਣਾ ਵੱਧ ਜਿਹੜਾ ਇਹ ਸਬਸਕ੍ਰਾਈਬ ਹੋਇਆ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਤੇ ਲਗਾਤਾਰ ਹੀ ਦੇਖਿਆ ਜਾ ਸਕਦਾ ਹੈ ਕਿ ਜਿਹੜੇ ਨੌਜਵਾਨ ਕਾਰੋਬਾਰੀ ਨੇ ਰਮਨੀਕ ਸਹਿਗਲ, ਤਾਂ ਨਵੀਂ ਬੁਲੰਦੀਆਂ ਉਹਨਾਂ ਦੇ ਵੱਲੋਂ, ਇਸ ਨਾਲ ਹੀ ਉਹਨਾਂ ਦੀ ਕੰਪਨੀ ਦੇ ਵੱਲੋਂ ਲਗਾਤਾਰ ਹੀ ਹਾਸਲ ਹਾਸਲ ਕਰਕੇ ਨਾ ਸਿਰਫ ਆਪਣੀ ਕੰਪਨੀ ਬਲਕਿ ਲੁਧਿਆਣਾ ਸ਼ਹਿਰ ਦਾ ਨਾਮ ਵੀ ਰੌਸ਼ਨ ਕੀਤਾ ਗਿਆ। ਖਬਰ ਮਹਾਨਗਰ ਲੁਧਿਆਣਾ ਦੀ ਨਾਮੀ ਕੰਪਨੀ ਸੀਗਲ ਇੰਡੀਆ ਲਿਮਟਿਡ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ।